ਜਲੰਧਰ ਦਾ ਕਹਿੰਦੇ ਮੌਸਮ ਦਾ ਮਿਜ਼ਾਜ ਬੜਾ ਬਦਲ ਗਿਆ। ਚੋਣਾਂ ਸੀਗੀਆਂ 10 ਤਰੀਕ ਨੂੰ ਤੇ ਅੱਜ ਰਿਜ਼ਲਟ ਆ ਗਿਆ, ਤੇ ਉਹਦੇ ਸਬੰਧ ਦੇ ਵਿੱਚ ਆਪਾਂ ਅੱਜ ਗੱਲਬਾਤ ਕਰਾਂਗੇ ਤੇ ਤੁਸੀਂ ਆਪਣੇ ਸਾਰੇ ਰਿਵਿਊਜ਼ ਰੱਖੋਗੇ ਵੀ ਕਿਵੇਂ ਦੇ ਰਹੇ ਜਲੰਧਰ ਇਲੈਕਸ਼ਨ ਤੁਸੀਂ ਦੇਖੇ ਹੈ। ਹਾਲਾਂਕਿ ਇਲੈਕਸ਼ਨ ਬਹੁਤ ਹੀ ਛੋਟੀਆਂ ਜਿਮਨੀ ਚੋਣਾਂ ਸੀਗੀਆਂ, ਪਰ ਜ਼ੋਰ ਹਰ ਇੱਕ ਪਾਰਟੀ ਨੇ ਪੂਰਾ ਦੱਬ ਕੇ ਲਾਇਆ ਹੋਇਆ ਸੀਗਾ ਤੇ ਆਮ ਆਦਮੀ ਪਾਰਟੀ ਤੇ ਫੇਰ ਉਹਨਾਂ ਨੇ ਭਰੋਸਾ ਜਤਾ ਦਿੱਤਾ ਤੇ ਮੋਹਿੰਦਰ ਭਗਤ ਜਿੱਤ ਗਏ ਔਰ ਵਧੀਆ ਵੋਟਾਂ ਦੇ ਨਾਲ 37,000 ਲੀਡ ਦੇ ਨਾਲ ਜਿੱਤੇ ਨੇ, ਵੱਡੀ ਗੱਲ ਹੈ। ਤੇ ਕਹਿੰਦੇ 55,000 ਉਹਨਾਂ ਨੂੰ ਵੋਟਾਂ ਪਈਆਂ ਸੀਗੀਆਂ। ਸੋ ਇਹ ਸਾਰੇ ਤੇ ਅੱਜ ਆਪਾਂ ਗੱਲਬਾਤ ਕਰਦੇ ਹਾਂ ਕਿ ਬਾਕੀ ਪਾਰਟੀਆਂ ਪਿੱਛੇ ਕਿਵੇਂ ਰਹਿ ਗਈਆਂ। ਔਰ ਬਹੁਤ ਵੱਡੀ ਗੱਲ ਇਹਦੇ ਵਿੱਚ ਦੇਖਣ ਨੂੰ ਮਿਲੀ ਦੋਸਤੋ ਕਿ ਜਿਵੇਂ ਤੁਸੀਂ ਲੋਕ ਸਭਾ ਚੋਣਾਂ ਦੇਖੀਆਂ ਸੀਗੀਆਂ ਤਾਂ ਉਹਦੇ ਵਿੱਚ ਕੀ ਹੋਇਆ ਸੀਗਾ ਕਿ ਬੀਜੇਪੀ ਦੀ ਵੋਟ ਪਰਸੈਂਟ, ਵੋਟ ਸ਼ੇਅਰ ਜਿਹੜਾ ਵੱਧ ਗਿਆ ਸੀ ਪੰਜਾਬ ਦੇ ਵਿੱਚ, 12% ਸੀਗਾ, ਅਕਾਲੀ ਦਲ ਤੋਂ ਵੀ ਜ਼ਿਆਦਾ ਵੱਧ ਗਿਆ, ਉਹ ਵੀ ਇਕੱਲੀ। ਤੇ ਬੀਜੇਪੀ ਨੇ ਐਤਕੀ ਆਪਣਾ ਕੈਂਡੀਡੇਟ ਸ਼ੀਤਲ ਅੰਗੁਰਾਲ ਨੂੰ ਖੜਾ ਦਿੱਤਾ। ਸ਼ੀਤਲ ਅੰਗੁਰਾਲ ਕਰਕੇ ਹੀ ਜਿਮਨੀ ਚੋਣਾਂ ਹੋਈਆਂ। ਪਰ ਹੈਰਾਨੀ ਦੀ ਗੱਲ ਹੈ ਕਿ ਬੀਜੇਪੀ ਨੇ ਕਾਂਗਰਸ ਨੂੰ ਪਿੱਛੇ ਛੱਡ ਕੇ, ਹਨਾ, ਦੂਜੇ ਨੰਬਰ ਤੇ ਬੀਜੇਪੀ ਆ ਗਈ। ਆਮ ਆਦਮੀ ਪਾਰਟੀ ਤੇ ਬੀਜੇਪੀ, ਸ਼ੁਰੂਆਤ ਦੇ ਰੁਝਾਨਾਂ 'ਚ ਤਾਂ ਕਾਂਗਰਸ ਦਾ ਹੀ ਕੰਪੀਟੀਸ਼ਨ ਚੱਲ ਰਿਹਾ ਸੀਗਾ, ਪਰ ਬੀਜੇਪੀ ਦੂਜੇ ਨੰਬਰ ਤੇ ਆ ਗਈ, ਹਨਾ। ਤੁਸੀਂ ਦੇਖੋ ਵੀ ਸ਼ੀਤਲ ਅੰਗੁਰਾਲ ਨੂੰ ਵੈਸੇ ਉਨੀਆਂ ਤਾਂ ਨਹੀਂ ਉਮੀਦ ਸੀ ਜਿੰਨੀਆਂ ਵੋਟਾਂ ਪੈਣੀਆਂ ਚਾਹੀਦੀਆਂ ਸੀ, 17,000 ਇੰਨੀਆਂ ਕੁ ਵੋਟਾਂ ਪਈਆਂ ਨੇਗੀਆਂ। ਸੋ ਬਹੁਤ ਘੱਟ ਨੇ ਉਸ ਹਿਸਾਬ ਦੇ ਨਾਲ, ਕਿਉਂਕਿ ਕਿਤੇ ਨਾ ਕਿਤੇ ਜਲੰਧਰ ਵਾਲਿਆਂ ਨੂੰ ਵੀ ਇਦਾਂ ਹੋ ਗਿਆ ਨਾ ਵੀ ਇੱਕ ਭਰੋਸਾ ਜਿਹਾ ਨਹੀਂ ਰਹਿੰਦਾ ਹੁੰਦਾ, ਬਹੁਤ ਕੁਝ ਕੀਤਾ ਹਨਾ, ਚਲੋ ਸਟੇਜਾਂ ਲਾਈਆਂ, ਮੁੱਖ ਮੰਤਰੀ ਭਗਵੰਤ ਮਾਨ ਨੂੰ ਇਨਵਾਈਟ ਕੀਤਾ, ਬਹੁਤ ਸਾਰੇ ਗੱਲਾਂ ਆਪਸ ਦੇ ਵਿੱਚ ਤੁਹਾਨੂੰ ਪਤਾ ਸਿਆਸੀ ਜੋ ਚੱਲੀਆਂ, ਔਰ ਸ਼ੀਤਲ ਅੰਗੁਰਾਲ ਨੂੰ ਉਹਨਾਂ ਦੇ ਰੋਣ ਦਾ ਮੁੱਲ ਜਿਹੜਾ ਪਿਆ ਨੀਗਾ। ਉਹਨਾਂ ਨੂੰ ਲੱਗਦਾ ਸੀਗਾ ਵੀ ਸ਼ਾਇਦ ਉਹ ਜਿੱਤ ਜਾਣਗੇ, ਪਰ ਮੁੱਖ ਮੰਤਰੀ ਭਗਵੰਤ ਮਾਨ ਦੇ ਜਲੰਧਰ ਰਹਿਣ ਦਾ ਉਹਨਾਂ ਨੂੰ ਫਾਇਦਾ ਹੋ ਗਿਆ। ਜਲੰਧਰ ਦੇ ਵਿੱਚ ਉਹਨਾਂ ਨੇ ਕਹਿ ਲਓ ਵੀ ਕਿਰਾਏ ਤੇ ਮਕਾਨ ਲਿਆ, ਫਿਰ ਉਹਨਾਂ ਦੀ ਵਾਈਫ, ਸਾਰੇ ਜਾਣੇ ਗੱਲਬਾਤ ਕਰਨ ਲੱਗੇ ਲੋਕਾਂ ਨੂੰ। ਮਤਲਬ ਤੁਸੀਂ ਦੇਖੋ ਕਿ ਜਲੰਧਰ ਦੀ ਕਿੱਡੀ ਸੀਟ ਐਡੀ ਹੌਟ ਬਣ ਗਈ ਸੀਗੀ ਕਿ ਜਲੰਧਰ ਪਿੱਛੇ ਕਿੰਨਾ ਜ਼ੋਰ ਲਾਤਾ ਕਿ ਮੁੱਖ ਮੰਤਰੀ ਆਪ ਉੱਥੇ ਕਿਰਾਏ ਦੇ ਮਕਾਨ ਤੇ ਰਹੇ ਤੇ ਲੋਕਾਂ ਨੇ ਫਿਰ ਆਮ ਆਦਮੀ ਪਾਰਟੀ ਤੇ ਭਰੋਸਾ ਜਤਾਇਆ। ਹਾਲਾਂਕਿ ਚਰਨਜੀਤ ਸਿੰਘ ਚੰਨੀ ਸੰਸਦ ਬਣੇ ਨੇ ਉੱਥੋਂ ਕਾਂਗਰਸ ਪਾਰਟੀ ਤੇ, ਉਹਨਾਂ ਨੇ ਭਰੋਸਾ ਜਤਾਇਆ, ਪਰ ਫਿਰ ਵੀ ਜ਼ੋਰ ਨਹੀਂ ਲੱਗਿਆ। ਹੁਣ ਮੈਂ ਤੁਹਾਡੇ ਨਾਲ ਗੱਲ ਕਰੂੰਗੀ ਅਕਾਲੀ ਦਲ ਦੀ। ਅਕਾਲੀ ਦਲ ਤੇ ਬਸਪਾ ਕਹਿ ਲਓ ਚੌਥੇ ਪੰਜਵੇਂ ਨੰਬਰ ਤੇ ਦੋਨੇ ਪਾਰਟੀਆਂ ਰਹੀਆਂ। ਅਕਾਲੀ ਦਲ ਨੂੰ ਸਿਰਫ 1200 ਵੋਟਾਂ ਪਈਆਂ। ਬਾਹਰਲੀਆਂ ਪਾਰਟੀਆਂ ਆਈਆਂ, ਉਹਨਾਂ ਨੇ ਤਾਂ ਵਧੀਆ ਉਹ ਕਰ ਲਿਆ, ਨੈਸ਼ਨਲ ਪਾਰਟੀਆਂ ਨੇ ਇੰਨਾ ਵੋਟਾਂ ਲੈ ਲਈਆਂ, ਹਨਾ। ਤੇ ਮੈਂ ਕਹਿ ਰਹੀ ਹਾਂ ਵੀ ਸਾਡੀ ਪੰਜਾਬ ਦੀ ਪਾਰਟੀ ਨੂੰ ਕੀ ਹੋ ਗਿਆ? ਪੰਜਾਬ ਦੀ ਪਾਰਟੀ ਕਿੰਨੇ ਸਾਲਾਂ ਤੋਂ ਪਿੱਛੇ ਜਿਹੜੀ ਨਜ਼ਰ ਆ ਰਹੀ ਹੈ, ਹਰ ਥਾਂ 'ਚ ਪਿੱਛੇ ਨਜ਼ਰ ਆ ਰਹੀ ਹੈ।
ਤੁਹਾਨੂੰ ਯਾਦ ਹੋਊਗਾ ਕਿ ਇਹਨਾਂ ਦਾ ਕਾਟੋ ਕਲੇਸ਼ ਵੀ ਆਪਸ ਦੇ ਵਿੱਚ ਚੱਲ ਰਿਹਾ ਹੈ। ਜੇ ਨਹੀਂ ਜਿੱਤੀ ਹੈਗੀ ਅਕਾਲੀ ਦਲ, ਤਾਂ ਕਿਵੇਂ ਮੰਨਦੇ ਹੋ ਕਿ ਇਹਦਾ ਕਾਰਨ ਕੀ ਮੰਨਦੇ ਹੋ ਕਿ ਸੁਖਬੀਰ ਸਿੰਘ ਬਾਦਲ ਹੋਣਾਂ ਨੇ ਜਿਹੜਾ ਉਹਨਾਂ ਦਾ ਸਮਰਥਨ ਨਹੀਂ ਦਿੱਤਾ ਸੀਗਾ ਜੋ ਆਪਣੀ ਉਮੀਦਵਾਰ ਖੜਾਈ ਸੀ? ਸੋ ਕਿਤੇ ਨਾ ਕਿਤੇ ਆਪ ਹੀ ਆਪਸ ਦੇ ਵਿੱਚ ਦੋ ਫਾੜ ਹੋ ਗਈ ਪਾਰਟੀ, ਇਕਜੁੱਟਤਾ ਨਹੀਂ ਰਹੀ ਪਾਰਟੀ ਦੇ ਵਿੱਚ, ਜਿਸ ਕਰਕੇ ਸ਼ਾਇਦ ਉਹ ਸਰਵਾਈਵ ਨਹੀਂ ਹੋ ਪਾਏ ਹੈਗੇ। ਤਾਂ ਬਾਗੀ ਧੜੇ ਨੇ ਸਪੋਰਟ ਜ਼ਰੂਰ ਕੀਤੀ ਸੀ, ਹਾਲਾਂਕਿ ਪਾਰਟੀ ਵੀ ਸੁਰਜੀਤ ਕੌਰ ਜੁਆਇਨ ਕਰ ਗਏ ਸੀਗੇ, ਤਾਂ ਉਹਨਾਂ ਨੂੰ ਆਮ ਆਦਮੀ ਪਾਰਟੀ ਜੁਆਇਨ ਕਰਾ ਕੇ ਫਿਰ ਅਕਾਲੀ ਦਲ ਦੇ ਵਿੱਚ ਵਾਪਸ ਆਏ। ਮਤਲਬ ਖੇਡ ਜਿਹੀ ਚੱਲਦੀ ਰਹੀ ਹਨਾ ਜਲੰਧਰ ਨੂੰ ਲੈ ਕੇ ਵੀ ਕੀ ਚੱਲੀ ਜਾਂਦਾ ਹੈ, ਸਿਸਟਮ ਜਿਹਾ ਸਮਝ ਨਹੀਂ ਸੀ ਆ ਰਿਹਾ। ਹਾਂ, ਤੁਸੀਂ ਮੈਨੂੰ ਕਮੈਂਟ ਬਾਕਸ ਕਰੋ ਜੀ ਜਿਵੇਂ ਜਿਵੇਂ ਤੁਹਾਨੂੰ ਲੱਗ ਰਿਹਾ ਹੈ, ਕਿਉਂਕਿ ਬਹੁਤ ਘੱਟ ਸਮਾਂ ਹੁੰਦਾ ਆਪਾਂ ਮਿਲਦੇ ਹਾਂ। ਤਾਂ ਸਤਿੰਦਰ ਜੀ ਕਰ ਰਹੇ ਨੇ, ਨੀਟੂ ਸ਼ਟਰਾਂ ਵਾਲੇ ਨੂੰ ਵੀ ਅਜੀਬੋ ਗਰੀਬ ਹਰਕਤਾਂ, ਮੈਡਮ ਨੀਟੂ ਸ਼ਟਰਾਂ ਵਾਲੇ ਵੀ ਅਜੀਬੋ ਗਰੀਬ ਹਰਕਤਾਂ ਕਰਦਾ। ਹਾਰਨ ਤੋਂ ਬਾਅਦ ਨੀਟੂ ਸ਼ਟਰਾਂ ਵਾਲੇ ਦੇ ਵੱਲੋਂ ਹਾਈ ਵੋਲਟੇਜ ਡਰਾਮਾ ਕੀਤਾ ਗਿਆ, ਨੋਟਾਂ ਦਾ ਹਾਰ ਪਾ ਕੇ ਚਿੱਕੜ 'ਚ ਮਾਰੇ ਲੇਟੇ। ਇਹ ਕੀ ਮਤਲਬ? ਤਾਂ ਕਈ ਇਹ ਵੀ ਹੈ, ਸੁਸ਼ੀਲ ਰਿੰਕੂ ਹੋਣਾਂ ਦਾ ਟਵੀਟ ਵੀ ਆਇਆ ਸੀਗਾ, ਉਹਨਾਂ ਨੇ ਵੀ ਇਹ ਗੱਲ ਕਹੀ ਕਿ ਵੀ ਜਿਵੇਂ ਹੁਣ ਆਹ ਕਹਿੰਦੇ ਵੀ ਵੋਟਾਂ ਖਰੀਦ ਲਈਆਂ ਕੌਂਸਲਰ ਬਣਨ ਦੇ ਚੱਕਰ ਦੇ ਵਿੱਚ ਆਹ ਚੀਜ਼ਾਂ ਹੋ ਗਈਆਂ ਹਨਾ, ਵੀ ਇਹ ਤਾਂ ਘਪਲਾ ਹੋਇਆ ਜਾਂ ਕਹਿ ਲਓ ਖਰੀਦੀਆਂ ਨੇ ਆ, ਮਤਲਬ ਉਹਨਾਂ ਨੇ ਕਾਫੀ ਗੱਲਾਂ ਕੀਤੀ, ਤੁਸੀਂ ਟਵੀਟ ਚੈੱਕ ਕਰ ਲਿਓ ਉਹਨਾਂ ਦਾ। ਤਾਂ ਸੰਜੀਵ ਜੀ ਕਹਿ ਰਹੇ ਨੇ ਪੰਜਾਬ ਨੂੰ ਸਪੋਰਟ ਕਰੋ, ਪੀਐਮਸੀਐਮ ਨਾਲ ਕੁਝ ਨਹੀਂ ਹੁੰਦਾ। ਬਿਲਕੁਲ ਜੀ, ਪੰਜਾਬ ਦੇ ਲੋਕ ਇਕੱਠੇ ਹੋਣ ਤਾਂ ਅਸੀਂ ਹਰ ਇੱਕ ਮੁੱਦੇ ਤੇ ਚਰਚਾ ਕਰ ਸਕਦੇ ਹਾਂ, ਖੁੱਲ੍ਹ ਕੇ ਗੱਲਬਾਤ ਕਰ ਸਕਦੇ ਹਾਂ, ਕਿਉਂਕਿ ਮੈਂ ਹਰ ਵਾਰ ਆਪਣੀ ਲਾਈਫ ਦੇ ਵਿੱਚ ਕਿਸੇ ਅਹਿਮ ਮੁੱਦੇ ਦੀ ਹੀ ਗੱਲ ਕਰਦੀ ਹਾਂ। ਪਰ ਇਹ ਇਲੈਕਸ਼ਨ ਬੜੇ ਅਜੀਬੋ ਗਰੀਬ ਸੀ, ਕਹਿ ਲਈਏ ਕਿ ਜਿਵੇਂ ਲੋਕ ਸਭਾ ਚੋਣਾਂ ਵੀ ਬੜੀਆਂ ਚੇਂਜ ਵਾਲੀਆਂ ਸੀਗੀਆਂ, ਉਦੋਂ ਵੀ ਬੜਾ ਸਸਪੈਂਸ ਜਿਹਾ ਸੀਗਾ, ਪਰ ਕਾਂਗਰਸ ਬਹੁਤ ਵਧੀਆ ਲੈ ਗਈ। ਹਾਲਾਂਕਿ ਮੌਜੂਦਾ ਪਾਰਟੀ ਆਮ ਆਦਮੀ ਪਾਰਟੀ ਸੀਗੀ, ਤਾਂ ਥੋੜ੍ਹਾ ਜਿਹਾ ਉੱਥੇ ਝਟਕਾ ਆਮ ਆਦਮੀ ਪਾਰਟੀ ਨੂੰ ਲੱਗਿਆ। ਤਾਂ ਅੱਜ ਕਹਿ ਲਓ ਕਿ ਮੁੱਖ ਮੰਤਰੀ ਭਗਵੰਤ ਮਾਨ ਦਾ ਉੱਥੇ ਜਾ ਕੇ ਬਹਿਣਾ ਸ਼ਾਇਦ ਉਹਨਾਂ ਨੂੰ ਉਹਦੇ ਨਾਲ ਫਾਇਦਾ ਜ਼ਰੂਰ ਮਿਲ ਗਿਆ, ਪਰ ਬਾਕੀ ਜਿਹੜੀਆਂ ਪੰਥਕ ਪਾਰਟੀਆਂ, ਜਿਹੜੀ ਪੰਥਕ ਪਾਰਟੀ ਸੀਗੀ ਉਹ ਪਿੱਛੇ ਰਹਿ ਗਈ ਕਿਉਂਕਿ ਉਹਨਾਂ ਦਾ ਆਪਸੀ ਕਾਟੋ ਕਲੇਸ਼ ਹੈ। ਕਿ ਤੁਸੀਂ ਮੰਨਦੇ ਹੋ ਕਿ ਅਕਾਲੀ ਦਲ ਦੇ ਕਾਟੋ ਕਲੇਸ਼ ਦੇ ਕਾਰਨ ਅਕਾਲੀ ਦਲ ਪੰਜਾਬ ਦੇ ਵਿੱਚ ਮੁੜ ਨਹੀਂ ਉੱਠ ਪਾ ਰਿਹਾ? ਤੁਸੀਂ ਆਪਣੀ ਜਾਣਕਾਰੀ ਮੈਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੀ ਕਰੋ, ਮੈਂ ਤੁਹਾਡੀ ਗੱਲ ਰੱਖਾਂਗੀ। ਸੰਜੀਵ ਜੀ ਕਹਿ ਰਹੇ ਨੇ ਰਿਪਲਾਈ ਨਹੀਂ ਕਰਦੇ ਤੁਸੀਂ, ਕੋਈ ਕਮੈਂਟ ਨਹੀਂ ਕੀਤਾ ਜੀ, ਇਸ ਕਰਕੇ ਮੈਂ ਰਿਪਲਾਈ ਨਹੀਂ ਕਰ ਪਾਈ, ਕਿਉਂਕਿ ਮੈਨੂੰ ਹਜੇ ਜਿੰਨੇ ਜਿੰਨੇ ਮੈਂ ਦੇਖ ਰਿਹਾ ਓਨੇ ਓਨੇ ਮੈਂ ਪੜ੍ਹ ਰਹੀ ਹਾਂ ਜੀ। ਬੜੇ ਪੰਜਾਬ 'ਚ ਦਿਨ ਪ੍ਰਤੀ ਦਿਨ ਨਸ਼ਾ ਵੱਧ ਰਿਹਾ ਹੈਗਾ ਔਰ ਸਾਡੇ ਬਠਿੰਡੇ ਵਾਲੀ ਸਾਈਡ ਜਾ ਕੇ ਦੇਖ ਲਿਓ, ਨਸ਼ਾ ਹੀ ਨਸ਼ਾ। ਛੋਟੇ ਛੋਟੇ ਬੱਚਿਆਂ ਨੂੰ ਇੰਨਾ ਪਤਾ ਹੈ ਕਿ ਨਸ਼ਾ ਕਿੱਥੋਂ ਮਿਲ ਰਿਹਾ। ਸਕੂਲਾਂ 'ਚ, ਮਾਫ ਕਰਨਾ, ਯੂਨੀਵਰਸਿਟੀਆਂ ਦੇ ਵਿੱਚ, ਕਾਲਜਾਂ ਦੇ ਵਿੱਚ ਨਸ਼ਾ ਸਪਲਾਈ ਹੋ ਰਿਹਾ। ਕੌਣ ਕਰ ਰਿਹਾ ਇੰਨਾ? ਕੋਈ ਮਤਲਬ ਇੱਕ ਵਾਰ ਤਾਂ ਕਾਰਵਾਈ ਜੀ ਕਰ ਦਿੰਦੇ ਨੇ ਫੜ ਕੇ, ਇੱਕੋ ਦਮ ਬੰਦੇ ਫੜ ਲਏ, ਕੋਈ ਵੀ ਫੜ ਲਿਆ, ਬਾਅਦ ਚੋਂ ਫੇਰ ਉਹੀ ਸਾਇਲੈਂਟ ਮੋਡ ਔਨ ਹੋ ਜਾਂਦਾ। ਐਤਕੀ ਤਾਂ ਕਹਿੰਦੇ ਇਲੈਕਸ਼ਨ ਦੇ ਵਿੱਚ ਵੀ ਕਹਿੰਦੇ ਵੀ ਬਹੁਤ ਕੁਝ ਵੀਡੀਓ ਤਸਵੀਰਾਂ ਸਾਹਮਣੇ ਵੀ ਆਈਆਂ ਸੀਗੀਆਂ, ਕਹਿੰਦੇ ਵੀ ਬੋਤਲਾਂ ਬੂਤਲਾਂ ਕਹਿੰਦੇ ਵੰਡੀਆਂ ਗਈਆਂ ਨੇ। ਅਕਸਰ ਹਰ ਵਾਰੀ ਇਸ ਤਰ੍ਹਾਂ ਦਾ ਹੁੰਦਾ। ਤਾਂ ਮੈਨੂੰ ਲੱਗਦਾ ਨਸ਼ਾ ਜੋ ਵੱਧ ਰਿਹਾ ਹੈ ਨਾ, ਉਹ ਬਹੁਤ ਜ਼ਿਆਦਾ ਗਲਤ ਹੈ। ਜੇ ਆਪਾਂ ਖਾਣ ਵਾਲੇ ਤਾਂ ਚਲੋ ਖਾਵਾਂਗੇ, ਜੇ ਜਿਹੜੇ ਖਾਂਦੇ ਨੇ ਉਹਨੂੰ ਤਾਂ ਤੁਸੀਂ ਆਦਤ ਪਾਈ ਹੋਈ ਹੈ, ਜਿਹੜੇ ਉੱਥੋਂ ਵੇਚਦੇ ਨੇ ਜੇ ਉਹਨਾਂ ਨੂੰ ਹੀ ਬੰਦ ਕਰ ਦਿਓ, ਉਹਨਾਂ ਨੂੰ ਹੀ ਜੇ ਬੰਦ ਕਰ ਦਿਓ ਤੇ ਫਿਰ ਉਹ ਕਿੱਦਾਂ? ਹੁਣ ਤੁਸੀਂ ਦੇਖੋ ਕਿ ਪੰਜਾਬ ਦੀ ਦਾਰੂ, ਮੈਂ ਕਿਸੇ ਸੀਨੀਅਰ ਕਿਸੇ ਐਡਵੋਕੇਟ ਨਾਲ ਗੱਲ ਕੀਤੀ, ਉਹਨਾਂ ਨੇ ਮੈਨੂੰ ਦੱਸਿਆ ਕਿ ਪੰਜਾਬ 'ਚੋਂ ਜਿਹੜੀ ਦਾਰੂ ਹੈ ਉਹ ਗੁਜਰਾਤ ਜਾਂਦੀ ਹੈ। ਐਡਾ ਵੱਡਾ ਵਪਾਰ ਹੋ ਰਿਹਾ ਤੇ ਉੱਥੋਂ ਸਾਡੇ ਇੱਥੇ ਕੁਛ ਆਉਂਦਾ ਨਹੀਂ ਆ, ਬਾਰਡਰਾਂ ਤੋਂ ਸਾਡੇ ਇੱਥੇ ਕੁਛ ਆਉਂਦਾ ਨਹੀਂ ਆ। ਤੁਸੀਂ 1 ਮਿੰਟ ਲਈ ਨਾ, 5 ਮਿੰਟ ਲਈ ਸੋਚ ਕੇ ਦੇਖੋ, ਬੈਠੋ ਤੇ ਸੋਚੋ ਵੀ ਆਉਣ ਵਾਲੇ ਸਮਿਆਂ ਦੇ ਵਿੱਚ ਪੰਜਾਬ ਕਿੱਥੇ ਹੋਊਗਾ। ਅਸੀਂ ਕਹਿੰਦੇ ਅਸੀਂ ਡਿਵੈਲਪ ਹੋ ਗਏ ਹਾਂ, ਅਸੀਂ ਕੀ ਕਰ ਲਿਆ, ਅਸੀਂ ਬਹੁਤ ਅੱਗੇ ਵਧ ਗਏ, ਪਰ ਦੋਸਤੋ ਅਸੀਂ ਓਨਾ ਹੀ ਪਿੱਛੇ ਜਾ ਰਹੇ ਹਾਂ। ਇੱਕ ਪੰਜਾਬ ਆ ਬਹੁਤ, ਕਹਿ ਲਓ ਖੁੱਲ੍ਹਾ ਦਿਲ ਆ ਪੰਜਾਬੀਆਂ ਦਾ, ਪੰਜਾਬ ਆ ਕੇ ਕੋਈ ਭੁੱਖਾ ਨਹੀਂ ਮਰਦਾ। ਪ੍ਰਵਾਸੀ ਭਰਾ ਆਉਂਦੇ ਨੇ, ਉਹ ਇੱਥੇ ਕੰਮ ਕਰਨ ਆਉਂਦੇ ਨੇ ਤੇ ਆਪਣਾ ਰੁਜ਼ਗਾਰ ਪੈਸਾ ਕਮਾ ਕੇ ਉਹ ਚਲੇ ਜਾਂਦੇ ਨੇ, ਇੱਥੇ ਭੁੱਖੇ ਨਹੀਂ ਮਰਦੇ ਉਹ ਆ ਕੇ। ਸਾਡੇ ਗੁਰੂ ਘਰਾਂ 'ਚ ਜਾਓ, ਉੱਥੇ ਦੇਖੋ ਲੋਕ ਆਉਂਦੇ ਨੇ, ਵੱਡੀ ਗਿਣਤੀ 'ਚ ਆਉਂਦੇ ਨੇ, ਸਟੂਡੈਂਟਸ ਪੜ੍ਹਦੇ ਆ, ਸਾਡੇ ਗੁਰੂ ਘਰਾਂ 'ਚ ਜਾ ਕੇ ਉਹ ਰੋਟੀ ਖਾਂਦੇ ਨੇ, ਲੰਗਰ ਛਕਦੇ ਨੇ, ਹਨਾ। ਪਰ ਸਾਡਾ ਪੰਜਾਬ ਤਰਸ ਆਉਂਦਾ ਹੈ ਜਦੋਂ ਹਰ ਕੋਈ ਲੀਡਰ ਕਹਿ ਦਿੰਦਾ, ਹਰ ਕੋਈ ਸਰਕਾਰ ਕਹਿ ਦਿੰਦੀ ਅਸੀਂ ਸੋਨੇ ਦੀ ਚਿੜੀ ਬਣਾ ਦਾਂਗੇ, ਅਸੀਂ ਇੱਦਾਂ ਕਰ ਦਾਂਗੇ, ਪਰ ਸਾਡੇ ਬੇਰੁਜ਼ਗਾਰੀ ਕਿੱਥੇ ਖਤਮ ਹੋ ਰਹੀ ਹੈ? ਅਸੀਂ ਖੁਦ ਪ੍ਰਾਈਵੇਟ ਜੌਬਸ ਤੇ ਕੰਮ ਕਰਦੇ ਹਾਂ, ਸਾਨੂੰ ਇਹ ਵੀ ਨਹੀਂ ਪਤਾ ਹੁੰਦਾ ਕਿ ਸਾਡੀ ਜੌਬ ਕਦੋਂ ਚਲੀ ਜਾਣੀ ਹੈ, ਸਾਡੀ ਜੌਬ ਦੀ ਕੋਈ ਸਿਕਿਉਰਿਟੀ ਨਹੀਂ ਹੈ। ਪੱਤਰਕਾਰਾਂ ਦੇ ਲਈ ਤਾਂ ਕੁਝ ਹੈ ਹੀ ਨਹੀਂ। ਚਲੋ ਹਾਂ, ਕੋਈ ਸਰਕਾਰੀ ਹੋਣਗੇ ਉਹਨਾਂ ਨੂੰ ਭਾਵਾਂ ਦੀ ਫੈਸਿਲਿਟੀਆਂ ਦੇ ਦੇਣ, ਪਰ ਜਿਹੜੇ ਦਿਨ ਰਾਤ ਮਰਦੇ ਆ, ਖੱਪਦੇ ਆ, ਕੋਈ ਫੈਸਿਲਿਟੀ ਨਹੀਂ ਸਾਨੂੰ। ਸਾਡੀ ਫਿਊਚਰ ਦੇ ਵਿੱਚ ਸਾਨੂੰ ਕੋਈ ਪੈਨਸ਼ਨ ਨਹੀਂ, ਸਾਡੇ ਤੇ ਕੋਈ ਕਾਰਵਾਈ ਹੋ ਜੇ, ਸਾਡੇ ਤੇ ਕੋਈ ਐਕਸ਼ਨ ਹੋ ਜੇ, ਕੋਈ ਜ਼ਿੰਮੇਵਾਰੀ ਨਹੀਂ ਲੈਂਦਾ, ਨਾ ਕੋਈ ਅਦਾਰਾ ਲੈਂਦਾ, ਨਾ ਕੋਈ ਹੋਰ ਲੈਂਦਾ। ਸੋ ਮਤਲਬ ਪ੍ਰਾਈਵੇਟ ਜੌਬਸ ਕਰ ਰਹੇ ਨੇ, ਪ੍ਰਾਈਵੇਟ ਜੌਬ ਦੇ ਵਿੱਚ ਸ਼ੋਸ਼ਣ ਹੋ ਰਿਹਾ ਹੈ, ਸਰਕਾਰੀ ਇੰਨੀਆਂ ਨਿਕਲਦੀਆਂ ਨਹੀਂ, ਜੇ ਨਿਕਲਦੀਆਂ ਤਾਂ ਕੰਪੀਟੀਸ਼ਨ ਇੰਨਾ ਹੁੰਦਾ, ਕਿੰਨਾ ਕਿੰਨਾ ਬੱਚਾ ਹੁੰਦਾ ਪੇਪਰ ਦੇਣ ਵਾਲਾ, ਐਡਾ ਵੱਡਾ ਕੰਪੀਟੀਸ਼ਨ ਹੁੰਦਾ। ਤੇ ਮੈਨੂੰ ਇਹ ਦੁੱਖ ਲੱਗਦਾ ਹਮੇਸ਼ਾ। ਮੈਂ ਨਾ ਇੱਕ ਚੀਜ਼ ਕਹਿੰਦੀ, ਜਿਹੜੇ ਤੁਹਾਡੇ ਪੰਜਾਬ 'ਚ ਤੁਹਾਡੇ ਤੁਹਾਡੇ ਘਰੇ ਪਿਆ ਨਾ, ਤੁਸੀਂ ਉਹਨੂੰ ਤਾਂ ਵਰਤ ਲਓ, ਬਾਹਰੋਂ ਤੁਸੀਂ ਲੋਕਾਂ ਨੂੰ ਬੁਲਾ ਕੇ ਉਹਨਾਂ ਨੂੰ ਪੇਪਰ ਕਲੀਅਰ ਹੋ ਜਾਂਦੇ ਨੇ, ਉਹ ਇੱਥੇ ਆ ਕੇ ਸਾਡੇ ਤੇ ਰਾਜ ਕਰਨ ਲੱਗ ਜਾਂਦੇ ਨੇ ਅਫਸਰ। ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਤੁਸੀਂ ਬੁਰਾ ਨਾ ਮੰਨਿਓ, ਮੋਹਾਲੀ ਜਾ ਵੜੋ, 91 ਸੈਕਟਰ, ਜਿੱਥੇ IT ਕੰਪਨੀਆਂ ਨੇ, ਮੈਨੂੰ ਦਿਖਾਓ ਕਿਹੜਾ ਪੰਜਾਬੀ ਆ ਉੱਥੇ IT ਕੰਪਨੀਆਂ 'ਚ। ਹਿਮਾਚਲ, ਹਰਿਆਣਾ ਵਾਲੇ ਜਿਹੜੇ ਸਾਰੇ ਨੇ ਉਹ ਕਰ ਰਹੇ ਨੇ। ਸਾਡੇ ਪੰਜਾਬ 'ਚ ਅਸੀਂ ਪੰਜਾਬੀ ਰਹਿ ਕੇ ਰੁਜ਼ਗਾਰ ਕਰ ਹੀ ਨਹੀਂ ਰਹੇ, ਅਸੀਂ ਨਹੀਂ ਕਰ ਰਹੇ। ਅਸੀਂ ਬਹੁਤ ਸ਼ਰਮਦੇ ਹਾਂ, ਕਿਤੇ ਨਾ ਕਿਤੇ ਸਾਨੂੰ ਸ਼ਰਮ ਵੀ ਆਉਂਦੀ ਹੈ ਕਿਸੇ ਕੰਮ ਨੂੰ ਲੈ ਕੇ, ਹਨਾ। ਬਾਕੀ ਜੀ ਅਸੀਂ ਬਾਹਰ ਨੂੰ ਭੱਜੇ ਜਾਂਦੇ ਹਾਂ ਤੇ ਉੱਥੇ ਤੁਹਾਨੂੰ ਪਤਾ ਕਿੰਨਾ ਬੁਰਾ ਹੋ ਰਿਹਾ, ਵਾਪਸ ਆ ਰਹੇ ਨੇ ਲੋਕ ਤੇ ਉੱਥੇ ਜਾ ਕੇ ਕਿਸੇ ਕੰਮ ਜੋਗੇ ਰਹਿੰਦੇ ਵੀ ਨਹੀਂ, ਕਿਉਂਕਿ ਹੱਥ ਦੇ ਵਿੱਚ ਹੁਨਰ ਕੋਈ ਹੈ ਨਹੀਂਗਾ। ਉੱਥੇ ਜਾ ਕੇ ਦਿਹਾੜੀਆਂ ਲਾਉਣੀਆਂ ਨੇ ਤੇ ਫਿਰ ਉੱਥੇ ਜਾ ਕੇ ਬਣਨਾ ਕੀ ਹੈ? ਕੰਮ ਮਿਲ ਨਹੀਂ ਰਿਹਾ, ਸੁਸਾਈਡ ਹੋ ਰਹੇ ਨੇ। ਨਾਲ ਦੇ ਦੋਸਤਾਂ ਮਿੱਤਰਾਂ ਨਾਲ ਗੱਲ ਕਰਦੇ ਹਾਂ ਅਸੀਂ, ਦੇਖਦੇ ਹਾਂ, ਧੋਖੇ ਹੋ ਰਹੇ ਆ, ਮਰ ਰਹੇ ਨੇ, ਕਿਉਂਕਿ ਆਪਸ਼ਨ ਬਚਦਾ ਨਹੀਂ ਹੈ ਨਾ। ਮਾਪਿਓ ਪੈਸਾ ਲਾ ਕੇ ਭੇਜ ਦਿੰਦਾ ਐਡਾ, ਇੱਕ ਬੱਚੇ ਦੇ 25-30 ਲੱਖ ਰੁਪਏ ਦੀ ਤੁਸੀਂ ਟੈਨਸ਼ਨ ਪਾ ਕੇ ਭੇਜ ਰਹੇ ਹੋ, ਐਂਡ ਉਹ ਬੱਚਾ ਕਿਵੇਂ ਪੂਰਾ ਕਰੂਗਾ ਚੀਜ਼ ਨੂੰ? ਨਾ ਕਿਸੇ ਨਾਲ ਸਾਂਝੀ ਕਰਦਾ, ਜਾਣ ਸਾਰ ਹੀ ਜਵਾਕ ਨੂੰ ਕਹਿ ਦਿੰਦੇ ਨੇ, ਹੋਰ ਫਿਰ ਕਿੱਦਾਂ ਆਈਫੋਨ ਭੇਜਦੀ, ਐਂ ਕਰਦੀ, ਉਹ ਕਰਦੀ, ਡਿਮਾਂਡਾਂ ਰੱਖਣੀ ਸ਼ੁਰੂ। ਅਸੀਂ ਨਾ ਸਿਚੁਏਸ਼ਨਸ ਨਹੀਂ ਦੇਖਦੇ ਹੈਗੇ। ਸੋ ਸਾਡੇ ਨਾ ਪੰਜਾਬ 'ਚ ਸੱਚੀ ਬਹੁਤ ਕੁਛ ਆ। ਮੈਨੂੰ ਲੱਗਦਾ ਵੀ ਸਾਨੂੰ ਪੰਜਾਬ ਬਚਾਉਣਾ ਚਾਹੀਦਾ, ਪੰਜਾਬ ਲਈ ਸਾਨੂੰ ਕੁਛ ਨਾ ਕੁਛ ਕਰਨਾ ਚਾਹੀਦਾ, ਸਾਨੂੰ ਬਾਹਰ ਨਹੀਂ ਜਾਣਾ ਚਾਹੀਦਾ, ਐਵੇਂ ਨਾ ਭੱਜੋ, ਹਨਾ। ਸਾਡੇ ਇੱਥੇ ਬਹੁਤ ਕੁਛ ਆ। ਸੋ ਮੈਂ ਕਹਿੰਦੀ ਹਾਂ, ਮੈਂ ਤੁਹਾਨੂੰ ਦੱਸਦੀ ਹਾਂ, ਮੈਂ ਜਦੋਂ ਜਾਂਦੀ ਹਾਂ ਨਾ ਫੀਲਡ ਦੇ ਵਿੱਚ, ਤੁਸੀਂ ਮੰਨੋਗੇ ਨਹੀਂ ਐਕਸਪੀਰੀਅੰਸ ਜੋ ਮੇਰੇ ਕਹਿੰਦੇ ਨੇ, ਜੇ ਤਾਂ ਮੈਂ ਹਾਸੇ ਖੇਡੇ ਵਾਲਾ ਕੋਈ ਸ਼ੋਅ ਕਰਨਾ ਹੁੰਦਾ ਜਾਂ ਮੈਂ ਕੋਈ ਯਬਲੀਆਂ ਮਾਰਨੀਆਂ, ਛੇੜ ਲਿਆ ਕਿਸੇ ਨੂੰ, ਉੱਦਾਂ ਗੱਲਬਾਤ ਕਰ ਲਈ, ਉਹਦਾ ਜਵਾਬ ਦੇਣ ਤਾਂ ਸਾਰੇ ਮੱਲੋ ਮੱਲੀ ਆਣਗੇ ਭੱਜ ਕੇ, ਬਹੁਤ ਕੁਛ ਕਰਨਗੇ। ਪਰ ਜਦੋਂ ਮੈਂ ਕੋਈ ਸਿਆਸਤ ਦਾ ਸਵਾਲ ਪੁੱਛ ਲਾਂ ਨਾ ਕਿਸੇ ਨੂੰ ਜਾ ਕੇ ਵੀ ਕਿਹੜੀ ਸਰਕਾਰ ਆ ਜਾਂ ਕਿੱਦਾਂ, ਤੁਸੀਂ ਕਿਵੇਂ ਸੋਚਦੇ ਹੋ ਵੀ ਕੀ, ਨੋ ਡਾਊਟ ਬਹੁਤ ਸਾਰੇ ਮੁੰਡੇ ਪੜ੍ਹੇ ਲਿਖੇ ਆ, ਯੂਥ, ਕੁੜੀਆਂ ਸਾਰੇ ਪੜ੍ਹੇ ਲਿਖੇ ਨੇ, ਬੋਲਦੇ ਨੇ, ਜਿਹੜੇ ਸਮਝਦੇ ਆ, ਪਰ ਉਹਨਾਂ ਦੇ ਵਿੱਚੋਂ ਜੇ ਮੈਂ ਕਹਾਂ ਤਾਂ 70% ਨੂੰ ਕੁਝ ਪਤਾ ਹੀ ਨਹੀਂ ਹੈਗਾ ਸਾਡੇ ਇੱਥੇ ਚੱਲ ਕੀ ਰਿਹਾ। ਅਸੀਂ ਪੜ੍ਹਦੇ ਆ ਨਾ, ਅਸੀਂ ਨਾ, ਮੈਨੂੰ ਨਹੀਂ ਲੱਗਦਾ ਵੀ ਕੋਈ ਅਖਬਾਰ ਵੀ ਪੜ੍ਹਦਾ ਹੋਊਗਾ, ਪਤਾ ਹੀ ਨਹੀਂ ਹੈਗਾ ਸਾਨੂੰ ਕੀ ਚੱਲਦਾ। ਵੋਟਾਂ ਅਸੀਂ ਪਾ ਲੈਂਦੇ ਆ, ਬਟਨ ਨੱਪੇ ਆਉਂਦੇ ਆ, ਪਰ ਉਹਦਾ ਪਤਾ ਤਾਂ ਲੱਗੇ ਨਾ ਵੀ ਤੁਸੀਂ ਵੋਟ ਕਿਹਨੂੰ ਪਾਈ ਹੈ, ਕਿਉਂ ਪਾਈ ਹੈ, ਕੀ ਐਕਸਪੈਕਟੇਸ਼ਨਸ ਨੇ ਤੁਹਾਡੀਆਂ। ਤੁਸੀਂ ਉਹਨਾਂ ਨੂੰ ਸਵਾਲ ਕਰਨੇ ਆ, ਉਹ ਜਿਹੜੇ ਹੱਥ ਜੋੜ ਕੇ ਤੁਹਾਡੇ ਕੋਲ ਵੋਟਾਂ ਮੰਗਦੇ ਆ, ਤੁਹਾਡੇ ਕੋਲ ਇਦਾਂ ਕਰਦੇ ਆ, ਤੁਸੀਂ ਉਹਨਾਂ ਨੂੰ ਸਵਾਲ ਕਰ ਸਕਦੇ ਹੋ ਵੀ ਸਾਡੇ ਕੰਮ ਹੋਣਗੇ? ਇਹ ਲੀਡਰ ਕਿਉਂ ਭਾਰੀ ਪੈਂਦੇ ਨੇ ਸਾਡੇ ਤੇ? ਇਹ ਸਾਡੇ ਕਰਕੇ ਪੈਂਦੇ ਆ, ਇਹ ਸਾਡੇ ਕਰਕੇ ਬੰਦੇ। ਹਰ ਇੱਕ ਆਰਟਿਸਟ, ਹਰ ਇੱਕ ਲੀਡਰ, ਹਰ ਕੋਈ ਜੋ ਫੇਮਸ ਪਰਸਨੈਲਿਟੀ, ਉਹ ਸਿਰਫ ਲੋਕਾਂ ਕਰਕੇ ਹੈ। ਲੋਕ ਹੀ ਚੱਕਦੇ ਆ ਤੇ ਲੋਕ ਹੀ ਢਾਉਂਦੇ ਆ। ਸੋ ਮੈਂ ਕਹਿੰਨੀ ਆ ਕਿ ਆਪਣੇ ਆਪ ਨੂੰ ਤੁਸੀਂ ਇੰਨੀ ਸੋਹਣੀ ਰੱਬ ਨੇ ਜ਼ਿੰਦਗੀ ਦਿੱਤੀ ਹੈ, ਅਸੀਂ ਬਹੁਤ ਚੰਗੇ ਸੰਵਿਧਾਨ ਵਾਲੇ ਦੇਸ਼ ਦੇ ਵਿੱਚ ਰਹਿ ਰਹੇ ਆਂਗੇ, ਹਨਾ। ਅਸੀਂ ਆਪਣੇ ਲਈ ਬੋਲ ਸਕਦੇ ਹਾਂ, ਪਰ ਅਸੀਂ ਬੋਲਦੇ ਨਹੀਂ ਆ, ਅਸੀਂ ਚੁੱਪ ਕਰਕੇ ਰਹਿ ਲੈਂਦੇ ਹਾਂ, ਹਨਾ। ਕੋਈ ਜ਼ੁਲਮ ਹੈ, ਕੋਈ ਨਿੱਕੇ ਨਿੱਕੇ ਚੀਜ਼ਾਂ ਸਾਡੇ ਨਾਲ ਹੋ ਰਹੀਆਂ, ਅਸੀਂ ਨਹੀਂ ਬੋਲਦੇ। ਕਿਉਂ ਪੰਗੇ 'ਚ ਪੈਣਾ, ਕਿਉਂ ਬੋਲੋਗੇ ਨਹੀਂ ਤਾਂ ਕੀ? ਮੈਨੂੰ ਇੰਨਾ ਵੀ ਪਤਾ ਹੈ, ਕਿਸੇ ਨਾਲ ਕੁਝ ਗਲਤ ਵੀ ਹੋ ਜੇ ਨਾ ਇੱਥੇ, ਜੇ ਕਿਸੇ ਨਾਲ ਕੁਝ ਗਲਤ ਹੋ ਜੇ, ਸਾਹਮਣੇ ਵਾਲੇ ਲੋਕ ਨਾ ਦੇਖ ਕੇ ਹੱਸਣਗੇ, ਮਜ਼ੇ ਲੈਣਗੇ।
ਸਤਿੰਦਰ ਜੀ ਕਮੈਂਟ ਕਰ ਰਹੇ ਨੇ, ਕਹਿੰਦੇ ਸਵਾਲ ਕਿਹਨੇ ਕਰਨਾ ਹੈ, ਪੰਜਾਬ ਦਾ ਸਾਰਾ ਬਾਹਰ ਭੱਜਣ ਦੀ ਰੇਸ ਦੇ ਵਿੱਚ। ਦੇਖੋ ਜੀ, ਬਹੁਤ ਇਦਾਂ ਦੇ ਕੇਸਿਸ ਆ ਰਹੇ ਨੇ। ਮੈਂ ਰੀਸੈਂਟਲੀ, ਮੈਂ ਕੱਲ੍ਹ ਹੀ ਆਪਣੀ ਇੱਕ ਫਰੈਂਡ ਨਾਲ ਗੱਲ ਕਰ ਰਹੀ ਸੀ, ਮੈਂ ਜਲਦੀ ਉਹਨੂੰ ਲਾਈਵ 'ਚ ਵੀ ਲੈ ਕੇ ਆਉਂਗੀ। ਉਹ ਕਹਿੰਦੇ ਜਿਹੜੇ ਟਰੱਕਾਂ ਵਾਲੇ ਆ ਨਾ, ਉੱਥੇ ਜਾ ਕੇ ਆਪਾਂ ਕਹਿੰਦੇ ਵੀ ਟਰੱਕਾਂ ਵਾਲਿਆਂ ਨੂੰ ਕਮਾਈ ਹੁੰਦੀ ਸੀ ਬਾਹਰ ਜਾ ਕੇ, ਉਹ ਹੈ ਹੀ ਨਹੀਂ ਕੁਛ। ਪੈਸੇ ਮਾਰ ਲੈਂਦੇ ਨੇ ਉੱਥੇ 6-6 ਹਜ਼ਾਰ, 3-3 ਹਜ਼ਾਰ ਡਾਲਰ ਬੱਚਿਆਂ ਦਾ ਮਾਰ ਲੈਂਦੇ ਆ ਤੇ ਉਹ ਕਹਿਣ ਜੋਗੇ ਵੀ ਨਹੀਂ ਹੈਗੇ ਕਿਤੇ ਵੀ ਭਾਈ ਸਾਡੇ ਪੈਸੇ ਦੇ ਦਿਓ। ਆਹ ਚੀਜ਼ਾਂ ਚੱਲਦੀਆਂ ਨੇ। ਐਂਡ ਦੂਜੀ ਗੱਲ ਮੈਂ ਤੁਹਾਨੂੰ ਦੱਸ ਦਿੰਨੀ ਆ ਇੱਕ ਹੋਰ, ਲੀਮੀਆਂ ਜਿਹੜੀ ਮਿਲਦੀ ਹੈ, ਜਿਹਨੂੰ ਕਹਿੰਦੇ ਤੁਸੀਂ ਵਰਕ ਪਰਮਿਟ ਤੇ ਕਿਸੇ ਨੇ ਉੱਦਾਂ ਸਪਾਂਸਰ ਕਰਕੇ ਬੁਲਾ ਲਿਆ, ਕਿਸੇ ਨੇ ਕੰਮ ਦੇਤਾ ਤੁਹਾਨੂੰ, ਸਰਕਾਰ ਵੱਲੋਂ ਉੱਥੋਂ ਮੁਫਤੀ ਹੁੰਦੀ ਆ, ਉਹਦਾ ਕੋਈ ਪੈਸਾ ਨਹੀਂ, ਮਾੜਾ ਮੋਟਾ ਖਰਚਾ ਖੁਰਚਾ ਭਾਵੇਂ ਦੀ 1000 ਕੁ ਡਾਲਰ ਤੁਸੀਂ ਲਾ ਲਓ। ਕਿੰਨੀਆਂ ਮੈਗੀਆਂ ਵੇਚ ਰਹੇ ਨੇ ਉੱਥੇ, 10-10 ਹਜ਼ਾਰ ਡਾਲਰ, 20-20 ਹਜ਼ਾਰ ਡਾਲਰ। ਤੇ ਸਾਡੇ ਵਾਲੇ ਏਡੇ ਬੇਵਕੂਫ ਆ ਨਾ, ਕੁਝ ਪਤਾ ਵੀ ਨਹੀਂ ਹੁੰਦਾ ਇਹਨਾਂ ਨੂੰ, ਉਹ ਚੱਕਰਾਂ 'ਚ ਆ ਕੇ ਪੈਸੇ ਦੇ ਦਿੰਦੇ ਆ। ਓਨਾ ਤੱਕ ਕਮਾਇਆ ਵੀ ਨਹੀਂ ਹੁੰਦਾ ਜਿੰਨਾ ਉੱਥੇ ਭਰ ਦਿੰਦੇ ਆ, ਉੱਥੇ ਉਹਨੇ ਨਿਕਲਦੇ ਵੀ ਨਹੀਂ। ਸੋ ਬਾਹਰ ਜਾ ਕੇ ਨਾ ਸਾਡੇ ਬੰਦੇ ਹੀ ਸਾਨੂੰ ਮਾਰੀ ਜਾਂਦੇ ਆ। ਕਈ ਪੰਜਾਬੀਆਂ ਨੇ ਬਹੁਤ ਸਪੋਰਟ ਕਰਦੇ ਨੇ ਸਾਡੇ, ਕਈ ਵੀਰ ਬਹੁਤ ਵਧੀਆ ਨੇਗੇ, ਪਰ ਉੱਥੇ ਹਾਲਾਤ ਨਹੀਂ ਠੀਕ ਹੈਗੇ। ਮੇਰੇ ਨਾਲ ਦੇ ਗੱਲ ਕਰਦੀ ਆ ਨਾ ਜਦੋਂ, ਉਹ ਕਹਿੰਦੇ ਨੇ ਕਿ ਸਾਡਾ ਦਿਲ ਕਰਦਾ ਸੀ ਵਾਪਸ ਆ ਜਾਈਏ, ਪਰ ਅਸੀਂ ਕਰੀਏ ਕੀ ਇੱਥੇ ਆ ਕੇ, ਸਾਡੇ ਕੋਲ ਕੋਈ ਕੰਮ ਹੀ ਹੈ ਨੀਗਾ, ਹੁਨਰ ਨਹੀਂ ਆ ਸਾਡੇ ਕੋਲੇ। ਅਸੀਂ ਪਲੱਸ 2 ਕਰ ਕਰਕੇ ਤਾਂ ਬੱਚੇ ਉੱਥੇ ਚਲੇ ਗਏ, ਕਿ ਇੱਥੇ ਆ ਕੇ ਕੀ ਕਰਨਗੇ? ਜੇ ਉਹਨਾਂ ਦਾ ਇੱਥੇ ਮੁੱਲ ਪਊਗਾ, ਜੇ ਉਹਨਾਂ ਦਾ ਇੱਥੇ ਕੁਝ ਬਣੂਗਾ, ਤਾਂ ਫਿਰ ਉਹ ਕਿਉਂ ਬਾਹਰ ਜਾਣਗੇ? 1 ਤੇ 60 ਦਾ ਫਰਕ ਸਾਨੂੰ ਮਰਵਾ ਕੇ ਬਹਿ ਗਿਆ ਦੋਸਤੋ। ਅਸੀਂ ਹਰ ਚੀਜ਼ 'ਚ ਪੈਸਾ ਲਿਆਉਂਦੇ ਹਾਂ, ਅਸੀਂ ਰਿਸ਼ਤਿਆਂ 'ਚ ਪੈਸਾ ਲਿਆਉਂਦੇ ਹਾਂ। ਮਤਲਬ ਜੇ ਤਾਂ ਤੁਹਾਡੀ ਕੋਈ ਅਹਿਮੀਅਤ ਆ, ਤੁਸੀਂ ਕੁਝ ਮਾਇਨੇ ਰੱਖਦੇ ਹੋ, ਤੁਸੀਂ ਕੁਝ ਹੈਗੇ ਹੋ ਬਾਈ ਜੀ, ਫੇਰ ਤੁਹਾਨੂੰ ਸਲਾਮਾਂ ਨੇਗੀਆਂ, ਅਦਰਵਾਈਜ਼ ਤੁਹਾਨੂੰ ਕੋਈ ਨਹੀਂ ਪੁੱਛਦਾ। ਅੱਜ ਵੀ ਤੁਹਾਡੇ ਬਹੁਤ ਸਾਰੇ ਲੋਕਾਂ ਦੇ ਦੋਸਤ ਮਿੱਤਰ ਹੋਣਗੇ, ਤੁਹਾਡੇ ਫਰੈਂਡਸ ਹੋਣਗੇ, ਸਭ ਦੇ ਪ੍ਰੋਫੈਸ਼ਨਲੀ ਤੁਹਾਡੇ ਨਾਲ ਉਹ ਹੋਣਗੇ, ਪਰ ਤੁਸੀਂ ਸਕੂਲ ਟਾਈਮ ਵਾਲੇ ਦੋਸਤਾਂ ਨੂੰ ਫੋਨ ਕਰਕੇ ਵੇਖਿਓ, ਕੋਈ ਫਾਰਮੈਲਿਟੀ ਨਹੀਂ, ਕੋਈ ਕੁਛ ਨਹੀਂ ਸੀ ਉਦੋਂ, ਉਹ ਗੱਲਾਂ ਹੀ ਹੋਰ ਸੀਗੀਆਂ। ਉਦੋਂ ਤੁਸੀਂ ਕੁਛ ਹੈ ਨਹੀਂ ਸੀ ਐਂਡ ਤੁਹਾਨੂੰ ਪਤਾ ਨਹੀਂ ਸੀ ਤੁਸੀਂ ਜ਼ਿੰਦਗੀ 'ਚ ਕੀ ਕਰਨਾ। ਤੇ ਹੁਣ ਤਾਂ ਦੇਖੋ, ਹੁਣ ਤਾਂ ਤੁਹਾਨੂੰ ਇਹ ਕੀ ਕਰਦਾ, ਕਿੰਨੇ ਪੈਸੇ ਕਮਾ ਲਏ, ਅੱਛਾ ਕਿੱਦਾਂ, ਕੀ ਸਿਸਟਮ ਆ, ਜੱਜਮੈਂਟ ਯਾਰ, ਪੈਸਾ, ਮਤਲਬ ਮੈਨੂੰ ਨਹੀਂ ਸਮਝ ਆ ਰਹੀ ਵੀ ਲੋਕ ਕਰ ਕੀ ਰਹੇ ਨੇ। ਬਿਲਕੁਲ ਮੈਂ ਸ਼ਰਨ ਜੀ, ਇੱਕ ਮਿੰਟ, ਮੈਂ ਥੋੜਾ ਕਮੈਂਟ ਪੜ੍ਹਨ ਦੀ ਕੋਸ਼ਿਸ਼ ਕਰਦੀ, ਬਹੁਤ ਚੰਗੀ ਗੱਲ ਇਹਨਾਂ ਨੇ ਕਹੀ ਹੈ। ਤੁਸੀਂ ਦੇਖ ਲਓ, ਜੀਓ ਦਾ ਰਿਚਾਰਜ ਕਿੰਨਾ ਮਹਿੰਗਾ ਹੋ ਗਿਆ, ਕੋਈ ਹੜਤਾਲ ਨਹੀਂ, ਕੋਈ ਸਵਾਲ ਨਹੀਂ ਕਰਦਾ, ਬੋਲਦਾ ਨਹੀਂ ਹੈ, ਸਭ ਚੁੱਪ ਹੈ, ਪਤਾ ਨਹੀਂ ਸਭ ਨੂੰ ਪਤਾ ਹੈ ਕਿ ਹਾਂ। ਦੇਖੋ, ਹਾਂ, ਮੈਂ ਇਹ ਚੀਜ਼ ਜ਼ਰੂਰ, ਪਤਾ ਕੀ ਗੱਲ ਹੈ, ਸਾਨੂੰ ਨਾ ਆਦਤ ਪਾਤੀ। ਜਿਹੜਾ ਉਹ 300 350 ਰੁਪਏ ਵਾਲਾ ਰਿਚਾਰਜ ਹੁੰਦਾ ਸੀ, ਜਦੋਂ ਇਹਨਾਂ ਨੇ ਫ੍ਰੀ ਚ ਸਿਮ ਲਿਆਂਦੀ ਸੀ, ਉਹ 3 ਮਹੀਨੇ ਵਾਲਾ ਹੁੰਦਾ ਸੀਗਾ। ਇਹਨਾਂ ਨੇ ਹੌਲੀ ਹੌਲੀ ਸਾਨੂੰ ਆਦਤ ਪਾਤੀ, ਸਾਨੂੰ ਆਦੀ ਬਣਾਤਾ ਉਹ ਚੀਜ਼ ਦੇ। ਐਂਡ ਸਮ ਟਾਈਮ ਤੁਹਾਡੇ ਨਾਲ ਸ਼ਾਇਦ ਹੋਇਆ ਹੋਵੇ ਇਹ ਚੀਜ਼, ਤੁਸੀਂ ਥੋੜਾ ਜਿਹਾ ਨੈਟ ਵਰਤਦੇ ਹੋ ਨਾ, ਤੁਹਾਡਾ ਨਾਲ ਦੀ ਨਾਲ 50% ਉੱਡ ਜਾਂਦਾ, ਤੁਹਾਨੂੰ ਇਹ ਵੀ ਨਹੀਂ ਦੱਸਿਆ ਜਾਂਦਾ ਵੀ ਤੁਹਾਡਾ ਡਾਟਾ ਕਿੱਥੇ ਗਿਆ।
ਤੇ ਕਸਟਮਰ ਕੇਅਰ ਵਾਲਿਆਂ ਨਾਲ ਗੱਲ ਕਰਾਂਗੇ, ਉਹ ਕਹਿਣਗੇ ਜੀ ਤੁਸੀਂ ਤਾਂ ਸੈਟਿੰਗਾਂ ਕਰ ਲਓ ਆਪਣੇ ਫੋਨ ਤੇ, ਆਹ ਚੀਜ਼ਾਂ ਨੇ, ਇੱਦਾਂ ਇੱਦਾਂ ਕਰਕੇ ਕਰ ਲਓ। ਮਤਲਬ ਇੱਕੋ ਦਮ ਇੰਨਾ ਡਾਟਾ ਕਿਵੇਂ ਜਾ ਰਿਹਾ, ਮੈਨੂੰ ਸਮਝ ਨਹੀਂ ਆਉਂਦੀ ਕਿ ਇਹਨਾਂ ਨੇ ਜੀਓ ਵਾਲਿਆਂ ਨੇ, ਰਿਲਾਇੰਸ ਵਾਲਿਆਂ ਨੇ ਵੀ ਆਪਦੇ ਮੁੰਡੇ ਦਾ ਵਿਆਹ ਸਾਡੇ ਕੋਲ ਵੀ ਕਰਨਾ ਸੀਗਾ। ਤੇ ਜੇ ਏਡੀ ਗੱਲ ਸੀ ਤੇ ਫਿਰ ਸਾਨੂੰ ਬੁਲਾ ਵੀ ਲੈਂਦੇ ਭਾਈ, ਸ਼ਗਨ ਵੀ ਪਾ ਆਉਂਦੇ। ਹੁਣ ਲੈਣਾ ਤਾਂ ਸਾਡੇ ਕੋਲ ਹੀ ਹੈ, ਇਨਡਾਇਰੈਕਟਲੀ ਸ਼ਗਨ ਹੀ ਲੈ ਲਿਆ ਇਹਨਾਂ ਨੇ ਸਾਡੇ ਤੋਂ। ਸੋ ਬਹੁਤ ਕੁਝ ਹੋ ਰਿਹਾ ਦੋਸਤੋ, ਮੰਡੀ ਜਾ ਕੇ ਦੇਖੋ, 90 ਰੁਪਏ ਕਿਲੋ ਟਮਾਟਰ ਮਿਲ ਰਿਹਾ। ਸਬਜ਼ੀਆਂ ਦੇ ਰੇਟ ਮਹਿੰਗੇ ਹੋ ਗਏ ਆ, ਸਿਲੰਡਰ ਮਹਿੰਗੇ ਹੋ ਗਏ ਆ। ਇਨਕਮ ਕਿੰਨੀ ਕੁ ਆ ਸਾਡੀ ਸਾਰਿਆਂ ਦੀ? ਓਨੀ ਕੁ ਆ। ਦੁੱਖ ਨਾ ਲੱਗੇ ਇੰਨਾ ਪੈਸਾ ਦਿੰਦੇ ਆ ਜੇ ਤਨਖਾਹਾਂ ਵੱਧ ਜਾਣ। ਬਿਲਕੁਲ, ਮੈਂ ਪਿੱਛੇ ਜਿਹੇ ਮੈਂ ਏਅਰਟੈਲ ਦਾ ਵੀ ਦੇਖਿਆ ਸੀਗਾ। ਇੰਟਰਨੈਟ ਦੀ ਬਹੁਤ ਗੰਦੀ ਆਦਤ, ਪਤਾ ਗੱਲ ਕੀ ਹੈ, ਇੰਟਰਨੈਟ ਬਿਨਾਂ ਹੁਣ ਕੋਈ ਰਹਿ ਹੀ ਨਹੀਂ ਸਕਦਾ। ਇੰਟਰਨੈਟ ਨੇ ਸਾਨੂੰ ਬਹੁਤ ਜਲਦੀ ਜੋੜਿਆ, ਬਹੁਤ ਕੁਝ ਸਿਖਾਇਆ ਸਭ, ਹੈ ਨਾ, ਪਰ ਸਾਨੂੰ ਆਦਤ ਪਾਤੀ। ਹੁਣ ਇੰਟਰਨੈਟ ਤੇ ਸਾਰੇ ਕੰਮ ਨੇ। ਹੁਣ ਮੈਂ ਸੋਸ਼ਲ ਮੀਡੀਆ ਤੇ ਤੁਹਾਡੇ ਨਾਲ ਲਾਈਵ ਹੋਈ ਬੈਠੀ ਹਾਂ, ਇੰਟਰਨੈਟ ਕਰਕੇ ਬੈਠੀ ਹਾਂ। ਤੁਸੀਂ ਵੀ ਨੈਟ ਯੂਜ਼ ਕਰ ਰਹੇ ਹੋ, ਕਰ ਰਹੇ ਹੋ। ਹਾਂ, ਮੈਂ ਕਹਿੰਦੀ ਚੰਗੀਆਂ ਗੱਲਾਂ ਕਰੋ, ਚੰਗੀਆਂ ਗੱਲਾਂ ਸਿੱਖੋ, ਪਰ ਬਾਹਲਾ ਟਾਈਮ ਨਾ ਖਰਾਬ ਕਰੋ। ਬਹੁਤ ਚੰਗੀਆਂ ਚੀਜ਼ਾਂ ਨੇ ਸੋਸ਼ਲ ਮੀਡੀਆ ਤੇ। ਮੈਂ ਨਾ ਅਕਸਰ ਇਸੇ ਕਰਕੇ ਲਾਈਵ ਹੁੰਨੀ ਹੁੰਨੀ ਆ ਵੀ ਮੈਂ ਤੁਹਾਡੇ ਤੋਂ ਕੋਈ ਗੱਲਾਂ ਸਿੱਖ ਲਵਾਂ, ਹਨਾ, ਤੁਸੀਂ ਮੈਨੂੰ ਕੁਝ ਸਿਖਾ ਦਵੋ ਜਾਂ ਕੁਝ ਗੱਲਾਂ ਮੈਨੂੰ ਪਤਾ ਨੇ, ਮੈਂ ਤੁਹਾਡੇ ਨਾਲ ਸਾਂਝੀਆਂ ਕਰ ਦਵਾਂ, ਹਨਾ। ਸੋ ਮੈਨੂੰ ਇਹ ਚੀਜ਼ਾਂ ਚੰਗੀਆਂ ਲੱਗਦੀਆਂ ਨੇ। ਤੁਸੀਂ ਲਾਈਵ 'ਚ ਆਉਂਦੇ ਹੋ, ਸਾਰੇ ਜਾਣੇ ਆਪਣੇ ਵਿਚਾਰ ਰੱਖਦੇ ਹੋ। ਤੇ ਤੁਹਾਨੂੰ ਮੈਂ ਇੱਕ ਹੋਰ ਦੱਸਦੀ ਹਾਂ ਗੱਲ। ਤੁਸੀਂ ਬਿਹਾਰ ਦੀ ਆਪਣੀ ਗੱਲ ਚੱਲ ਰਹੀ ਸੀ, ਮਤਲਬ ਯੂਪੀ ਬਿਹਾਰ ਤੋਂ ਪ੍ਰਵਾਸੀ ਭਰਾ ਇੱਥੇ ਆ ਕੇ ਕੰਮ ਕਰਦੇ ਆ ਨਾ, ਤਾਂ ਉਹਨਾਂ ਦਾ ਕੀ ਸਿਸਟਮ ਹੁੰਦਾ ਜੀ? ਅਸੀਂ ਗੱਲ ਕੀਤੀ ਨਾ ਜਦੋਂ, ਉਹ ਕਹਿੰਦੇ ਵੀ ਸਾਡੇ ਕੋਲ ਪਿੱਛੇ ਜ਼ਮੀਨਾਂ ਬਹੁਤ ਵਧੀਆ ਨੇਗੀਆਂ, ਸਾਡਾ ਪਿੱਛੇ ਬਹੁਤ ਸੋਹਣਾ ਚੱਲਦਾ, ਪਰ ਅਸੀਂ ਜ਼ਮੀਨਾਂ ਦਾ ਖਰਚਾ, ਸਾਡੀ ਬਿਜਾਈ, ਮਤਲਬ ਸਾਡੇ ਘਰ 'ਚ ਜੇ ਅਸੀਂ ਚਾਰ ਭਰਾ ਤਾਂ ਸਾਡੇ ਤਿੰਨ ਉੱਥੇ ਹੋਣਗੇ, ਤਾਂ ਸਾਡੇ ਚੋਂ ਇੱਕ ਇੱਥੇ ਹੋਊਗਾ ਕਿ ਅਸੀਂ ਕਮਾਈ ਕਰਨੀ ਹੈ। ਮਿਲ ਕੇ ਰਹਿੰਦੇ ਆ ਉਹ। ਇੱਥੋਂ ਆਉਂਦੇ ਆ, ਸੀਜ਼ਨ 'ਚ ਕਮਾਉਂਦੇ ਆ, ਚਲੇ ਜਾਂਦੇ ਆ, ਆਪਣੀ ਜ਼ਮੀਨ ਤੇ ਲਾਉਂਦੇ ਆ ਤੇ ਉੱਥੋਂ ਬਣਾਉਂਦੇ ਆ। ਉਹਨਾਂ 'ਚ ਯੂਨਿਟੀ ਆ। ਸਾਡੇ ਤਾਂ ਮੈਨੂੰ ਲੱਗਦਾ ਜੁਆਇੰਟ ਫੈਮਲੀਜ਼ ਹੀ ਬਹੁਤ ਘੱਟ ਨੇਗੀਆਂ, ਬਹੁਤ ਰੇਅਰ। ਕਿਹਦੀ ਕਿਹਦੀ ਜੁਆਇੰਟ ਫੈਮਿਲੀ ਹੈ, ਤੁਸੀਂ ਦੱਸੋ? ਸੰਜੇ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਬਹੁਤ ਅੱਛਾ ਕਮੈਂਟ ਕੀਤਾ ਹੈ ਨਾ, ਇਸੇ ਕਰਕੇ ਤੁਸੀਂ ਸਾਰੇ ਪ੍ਰੇਜ਼ ਕਰਦੇ ਹੋ, ਹਨਾ, ਤਾਂ ਮੈਨੂੰ ਚੰਗਾ ਲੱਗਦਾ ਹੈ। ਸਰਦਾਰ ਸਾਹਿਬ ਕਹਿ ਰਹੇ ਨੇ, ਨਹੀਂ ਜੀ, ਆਟੋ ਅਪਡੇਟ ਲੱਗੇ ਹੁੰਦੇ ਨੇ, ਨੈਟ ਜਲਦੀ। ਉਹੀ ਤਾਂ ਮੈਨੂੰ ਸਮਝ ਨਹੀਂ ਆਉਂਦੀ ਵੀ ਨੈਟ ਜਾਂਦਾ ਕਿੱਥੇ ਹੈ। ਡਬਲ ਡਬਲ ਰਿਚਾਰਜ ਕਰਾਉਣ ਦੀ ਸਾਨੂੰ ਆਦਤ ਪੈ ਗਈ। ਨੈਟ ਖਤਮ ਹੋ ਗਿਆ ਤਾਂ ਫਿਰ ਕਹਿ ਲਓ ਸਾਡੇ ਤਾਂ ਸਾਹ ਹੀ ਖਤਮ ਹੋ ਗਏ। ਰੋਟੀ ਬਿਨਾਂ ਸਾਰ ਲਾਂਗੇ, ਨੈਟ ਬਿਨਾਂ ਨਹੀਂ ਸਰਦਾ। ਇੰਨਾ ਕੁ ਬਣਾਇਆ ਹੋਇਆ।
ਸੋ ਗੱਲਾਂ ਤਾਂ ਬਹੁਤ ਨੇਗੀਆਂ ਹਨਾ, ਤੇ ਜੇ ਮੈਂ ਤਾਂ ਲੱਗੀ ਰਵਾਂ ਸਾਰਾ ਦਿਨ ਹੀ ਗੱਲਾਂ ਕਰੀ ਜਾਵਾਂ। ਸੋ ਥੋੜਾ ਜਿਹਾ ਟਾਈਮ ਹੁੰਦਾ ਹੈ, ਤੁਹਾਡਾ ਵੀ ਕੀਮਤੀ ਸਮਾਂ ਮੈਨੂੰ ਹੁੰਦਾ ਹੈ ਕਿ ਮੈਂ ਨਾ ਖਰਾਬ ਕਰਾਂ। Thank you ਜੀ, ਤੁਸੀਂ ਸਾਰੇ ਮੇਰੇ ਨਾਲ ਜੁੜੇ ਹੋ ਔਰ ਚੰਗਾ ਲੱਗਿਆ। ਹਾਂਜੀ, ਆਖਰੀ ਮੈਂ ਕਮੈਂਟਸ ਤੁਹਾਡੇ ਰੀਡ ਕਰ ਦਵਾਂ ਨਾ, ਕਿਉਂਕਿ ਗੁੱਸੇ ਵੀ ਹੋ ਜਾਂਦੇ ਨੇ ਸਾਰੇ ਨਾ। ਸੋ ਸਾਡੀ ਵੀ ਜੁਆਇੰਟ ਫੈਮਿਲੀ ਹੈ, 20 ਤੋਂ 22 ਜਣੇ ਅਸੀਂ, ਪਰ ਪਿਆਰ ਨਾਲ ਰਹਿੰਦੇ ਹਾਂ। ਉਹ ਡਿਪੈਂਡ ਕਰਦਾ ਜੀ, ਜਿਹਨੇ ਰਹਿਣਾ ਉਹ ਰਹਿ ਹੀ ਲੈਣਾ ਗਾ, ਜਿਨ੍ਹਾਂ ਨੇ ਰਹਿਣਾ ਉਹਨਾਂ ਨੇ ਰਹਿ ਹੀ ਲੈਣਾ। ਪਰ ਇੱਥੇ ਤਾਂ ਦੇਖੋ ਜ਼ਮੀਨਾਂ ਘਟ ਗਈਆਂ, ਵੰਡੀਆਂ ਪੈ ਗਈਆਂ। ਅੱਗੇ ਇਕੱਠਾ ਪਰਿਵਾਰ ਹੁੰਦਾ ਸੀ ਸਾਰਾ, ਜ਼ਮੀਨਾਂ 'ਚ ਇਕੱਠੇ ਖੇਤੀ ਕਰਦੇ, ਵਧੀਆ ਸੀ, ਕੋਈ ਚੱਕਰ ਹੀ ਨਹੀਂ ਸੀ ਕੋਈ। ਤੇ ਹੁਣ ਤੁਸੀਂ ਦੇਖ ਲਓ ਪਰਿਵਾਰ ਵੰਡੇ ਗਏ, ਜ਼ਮੀਨਾਂ ਘਟ ਗਈਆਂ ਤੇ ਗੁਜ਼ਾਰੇ ਵੀ ਨਹੀਂ ਹੁੰਦੇ। ਓਕੇ, ਪਲੇ ਸਟੋਰ ਦੇ ਵਿੱਚ ਆਟੋ ਅਪਡੇਟ ਕਰਨਾ ਜੀ। ਓਕੇ, ਮੈਂ ਚੈੱਕ ਕਰਾਂਗੀ। ਸੋ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਰੇ ਜਾਣੇ ਆਏ ਹੋ ਔਰ ਗੱਲਬਾਤ ਕੀਤੀ। ਔਰ ਤੁਸੀਂ ਮੈਨੂੰ ਮੁੱਦੇ ਜ਼ਰੂਰ ਦੱਸਿਆ ਕਰੋ, ਜੇ ਤੁਸੀਂ ਕਿਸੇ ਨੇ ਕੋਈ ਤੁਹਾਨੂੰ ਲੱਗਦਾ ਹੈ ਕਿ ਆਪਾਂ ਕਿਹੜੇ ਵਿਸ਼ੇ ਤੇ ਗੱਲ ਕਰ ਸਕਦੇ ਹਾਂ ਤਾਂ ਤੁਸੀਂ ਜ਼ਰੂਰ ਕਰਿਆ ਕਰੋ। ਔਰ ਮੈਂ ਜਲਦੀ ਕੋਸ਼ਿਸ਼ ਕਰੂੰਗੀ ਕਿ ਆਪਾਂ ਲਾਈਵ ਦੇ ਵਿੱਚ ਕਿਸੇ ਵੀ ਜੋ ਵੀ ਤੁਸੀਂ ਗੱਲਬਾਤ ਕਰਨਾ ਚਾਹੁੰਦੇ ਹੋ ਔਰ ਤੁਹਾਨੂੰ ਲਾਈਵ ਦੇ ਵਿੱਚ ਵੀ ਲਿਆ ਕਰਾਂਗੇ। ਮੈਂ ਬਹੁਤ ਜਲਦੀ ਸ਼ੁਰੂ ਕਰਾਂਗੀ ਇਹ, ਬਸ ਥੋੜਾ ਸਮਾਂ ਨਹੀਂ ਲੱਗ ਰਿਹਾ, ਐਂਡ ਜ਼ਰੂਰ ਕਰੂੰਗੀ। ਸੰਜੇ ਜੀ ਕਰ ਰਹੇ ਨੇ ਕਮੈਂਟ, ਅੱਜ ਦੇ ਟਾਈਮ ਦੇ ਵਿੱਚ ਇਦਾਂ ਦੀ ਸੋਚ ਨਹੀਂ ਰੱਖਦਾ। ਬਸ ਜੀ ਦੇਖੋ, ਹਾਲਾਤ ਦੇਖ ਦੇਖ ਕੇ ਹੋ ਰਿਹਾ ਸਭ, ਦੇਖ ਰਹੇ ਹਾਂ, ਕੰਮ ਕਰਦੇ ਹਾਂ, ਲੋਕਾਂ ਨੂੰ ਵੇਖਦੇ ਹਾਂ, ਸਮਾਜ ਦੇ ਵਿੱਚ ਹੋ ਰਿਹਾ, ਤਾਂ ਮੈਨੂੰ ਲੱਗਦਾ ਜੇ ਅਸੀਂ ਪਹਿਲ ਕਰਾਂਗੇ ਤਾਂ ਕੱਲ ਨੂੰ ਬਾਕੀ ਵੀ ਯੂਥ ਬੋਲੂਗਾ। ਹੁਣ ਮੈਂ ਜੇ ਰੀਲਾਂ ਮੈਂ ਵੀ ਦੇਖਦੀ ਹਾਂ, ਨੋ ਡਾਊਟ, ਮੈਂ ਸਭ ਕਰਦੀ ਹਾਂ, ਇੰਜੋਏ ਵੀ ਕਰਦੀ ਹਾਂ, ਮੈਂ ਘੁੰਮਦੀ ਵੀ ਹਾਂ, ਪਰ ਮੈਨੂੰ ਪਤਾ ਹੈ ਕਿ ਮੇਰੀ ਹੱਦ ਕੀ ਹੈ। ਮੇਰੇ ਜੇ ਕਿਸੇ ਨਾਲ ਗਲਤ ਹੁੰਦਾ ਮੈਂ ਬੋਲਦੀ ਹਾਂ, ਮੈਂ ਗਲਤ ਬਰਦਾਸ਼ਤ ਨਹੀਂ ਕਰ ਸਕਦੀ, ਚਾਹੇ ਕਿਸੇ ਮੇਰੇ ਦੁਸ਼ਮਣ ਨਾਲ ਵੀ ਹੋਵੇ। ਸੋ ਸਾਨੂੰ ਇਹੋ ਜਿਹੇ ਬਣ ਕੇ ਰਹਿਣਾ ਚਾਹੀਦਾ, ਗਲਤ ਨੂੰ ਗਲਤ ਕਹੋ ਤੇ ਸਹੀ ਨੂੰ ਸਹੀ ਕਰਨ ਦੀ ਹਿੰਮਤ ਰੱਖੋ। ਸੋ thank you ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਸੋ ਮਿਲਦੇ ਹਾਂ ਜੀ ਜਲਦੀ ਅਗਲੇ ਲਾਈਵ 'ਚ। ਨਾਲੇ ਸ਼ੇਅਰ ਵੀ ਕਰ ਦਿਆ ਕਰੋ ਸਾਰੇ ਜਾਣੇ, ਸਪੋਰਟ ਵੀ ਹੋ ਜੂਗੀ, ਮੇਰੀ ਗੱਲ ਪਹੁੰਚ ਵੀ ਜਾਊਗੀ, ਹਨਾ। ਸੋ ਜਰੂਰ ਕਰਿਆ ਕਰੋ, ਹਨਾ, ਤੁਸੀਂ ਬਹੁਤ ਪਿਆਰ ਦਿੰਦੇ ਹੋ ਸਾਰੇ ਜਾਣੇ, ਤੁਹਾਡੇ ਕਰਕੇ ਮੈਂ। ਸੋ ਬਹੁਤ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।